ਇੱਕ ਸੱਚੀ ਘਟਨਾ, ਜਦ ਮੌਤ ਤੋਂ ਪਹਿਲਾਂ ਹੀ ਜਮਦੂਤ ਆ ਕੇ ਡਰਾਉਣ ਲੱਗ ਪਏ। ਇਹ ਕਹਾਣੀ ਭਾਈ ਰਣਧੀਰ ਸਿੰਘ ਜੀ ਵੱਲੋਂ ਆਪਣੀ ਕਿਤਾਬ ਅਣਡਿੱਠੀ ਦੁਨੀਆ ਵਿੱਚ ਦਰਜ ਕੀਤੀ ਗਈ ਹੈ। ਇਹ ਕਹਾਣੀ ਮਰਨ ਵੇਲੇ ਆਉਣ ਵਾਲੇ ਦੁਖਦਾਈ ਹਾਲਾਤ ਅਤੇ ਗੁਰਬਾਣੀ ਦੀ ਰੱਖਿਆ ਦੇ ਅਸਲ ਅਨੁਭਵ ਨੂੰ ਦਰਸਾਉਂਦੀ ਹੈ। ਭਾਈ ਰਣਧੀਰ ਸਿੰਘ ਜੀ ਦੇ ਇੱਕ ਤਾਏ ਦਾ ਪੁੱਤਰ ਸੀ, ਨਾਮ ਸੀ ਟੇਕ ਸਿੰਘ। ਉਹ ਜਵਾਨੀ ਵਿੱਚ ਬੁਰੀ ਸੰਗਤ ਵਿੱਚ ਫਸ ਗਿਆ, ਸ਼ਰਾਬ ਪੀਣ ਲੱਗ ਪਿਆ, ਹੋਰ ਵੀ ਬੁਰੇ ਕੰਮ ਕਰਨ ਲੱਗ ਪਿਆ। ਨਾਮ ਜਪਣ ਦੀ ਥਾਂ ਉਸ ਦੀ ਜ਼ਿੰਦਗੀ ਪਾਪਾਂ ਨਾਲ ਭਰਪੂਰ ਹੋ ਗਈ। ਅਖੀਰਕਾਰ ਉਸ ਨੂੰ ਤਪਦਾਇਕ ਦੀ ਗੰਭੀਰ ਬਿਮਾਰੀ ਲੱਗ ਗਈ। ਉਹ ਕਮਜ਼ੋਰ ਹੋ ਗਿਆ ਤੇ ਬਿਸਤਰੇ ਤੇ ਪੈ ਗਿਆ। ਜਦ ਉਸ ਦੀ ਮੌਤ ਨੇੜੇ ਆਈ ਤਾਂ ਉਹ ਡਰਦੇ ਮਾਰੇ ਥਰ-ਥਰ ਕੰਬਣ ਲੱਗ ਪਿਆ। ਉਹ ਉੱਚੀ ਆਵਾਜ਼ ਵਿੱਚ ਦੱਸਣ ਲੱਗ ਪਿਆ, ਮੈਨੂੰ ਜਮਦੂਤ ਆ ਕੇ ਡਰਾਉਂਦੇ ਹਨ, ਉੱਪਰ ਆਸਮਾਨ ਵੱਲੋਂ ਆ ਰਹੇ ਤੇ ਦੰਦ ਕੱਢ ਕੇ ਮੈਨੂੰ ਖਾਣ ਆਉਂਦੇ ਹਨ। ਉਸ ਦਾ ਸਰੀਰ ਕੰਬ ਰਿਹਾ ਸੀ, ਮੂੰਹੋਂ ਚੀਕਾਂ ਨਿਕਲ ਰਹੀਆਂ ਸਨ। ਉਸ ਸਮੇਂ ਭਾਈ ਰਣਧੀਰ ਸਿੰਘ ਜੀ, ਜੋ ਨਾਮ ਜਪਣ ਵਾਲੇ ਸਨ, ਸਤਿਗੁਰ ਦੀ ਕਿਰਪਾ ਨਾਲ ਅੰਮ੍ਰਿਤ ਛਕ ਚੁੱਕੇ ਸਨ, ਸਦਾ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹਿੰਦੇ। ਉਹ ਜਿੱਥੇ ਵੀ ਜਾਂਦੇ, ਉਹਨਾਂ ਦੀ ਰਸਨਾ ਤੇ ਨਾਮ ਹੁੰਦਾ। ਜਦੋਂ ਭਾਈ ਰਣਧੀਰ ਸਿੰਘ ਜੀ ਦੇ ਮਾਤਾ ਜੀ ਨੇ ਉਹਨਾਂ ਨੂੰ ਦੱਸਿਆ ਕਿ ਟੇਕ ਸਿੰਘ ਦੀ ਹਾਲਤ ਬਹੁਤ ਗੰਭੀਰ ਹੈ, ਉਹ ਫੌਰਨ ਉਸ ਕੋਲ ਪਹੁੰਚੇ। ਜਿਵੇਂ ਹੀ ਉਹ ਕਮਰੇ ਵਿੱਚ ਵੜੇ, ਟੇਕ ਸਿੰਘ ਨੇ ਇੱਕਦਮ ਆਖਿਆ, ਹਾਂ ਬਈ, ਮੈਨੂੰ ਠੰਡ ਪੈ ਗਈ, ਜਮਦੂਤ ਭੱਜ ਗਏ, ਤੂੰ ਮੇਰੇ ਕੋਲ ਹੀ ਬੈਠਾ ਰਹੀਂ, ਦੂਰ ਨਾ ਜਾਈਂ। ਜੋ ਮਨੁੱਖ ਕੁਝ ਮਿੰਟ ਪਹਿਲਾਂ ਜਮਦੂਤਾਂ ਦੇ ਡਰ ਨਾਲ ਕੰਬ ਰਿਹਾ ਸੀ, ਉਹ ਹੁਣ ਬਿਲਕੁਲ ਠੰਡਾ ਤੇ ਸੁਖੀ ਹੋ ਗਿਆ। ਸਾਰੇ ਪਰਿਵਾਰ ਦੇ ਲੋਕ ਇਹ ਦ੍ਰਿਸ਼ ਦੇਖ ਕੇ ਹੈਰਾਨ ਹੋ ਗਏ। ਭਾਈ ਰਣਧੀਰ ਸਿੰਘ ਜੀ ਨੇ ਆਪਣੇ ਮਨ ਵਿੱਚ ਗੁਰੂ ਸਾਹਿਬ ਦੀ ਸ਼ੁਕਰਾਨਾ ਅਰਦਾਸ ਕੀਤੀ ਕਿ ਇਹ ਸਾਰਾ ਕੌਤਕ ਗੁਰੂ ਦੀ ਬਾਣੀ, ਖਾਸ ਕਰਕੇ ਸੁਖਮਨੀ ਸਾਹਿਬ ਦੀ ਬਰਕਤ ਕਰਕੇ ਹੋਇਆ। ਜਮਦੂਤ ਭੱਜ ਗਏ ਸਨ। ਜਦ ਤੱਕ ਭਾਈ ਰਣਧੀਰ ਸਿੰਘ ਜੀ ਕੋਲ ਬੈਠੇ ਰਹੇ, ਟੇਕ ਸਿੰਘ ਸੁਖੀ ਰਿਹਾ, ਪਰ ਜਿਵੇਂ ਹੀ ਉਹ ਬਾਹਰ ਗਏ, ਜਮਦੂਤ ਦੇ ਡਰ ਦੀ ਦੁਹਾਈ ਫੇਰ ਆਉਣ ਲੱਗ ਪਈ। ਫੇਰ ਉਹ ਵਾਪਿਸ ਆਏ ਅਤੇ ਆਪਣੀਆਂ ਭੈਣਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ ਆਖਿਆ। ਪਾਠ ਕਰਨਾ ਸ਼ੁਰੂ ਹੋਇਆ ਅਤੇ ਡਰ ਫੇਰ ਦੂਰ ਹੋ ਗਿਆ। ਭਾਈ ਰਣਧੀਰ ਸਿੰਘ ਜੀ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਟੇਕ ਸਿੰਘ ਦੀ ਮੌਤ ਸੁਖੀ ਤੇ ਆਸਾਨ ਹੋਵੇ। ਗੁਰੂ ਸਾਹਿਬ ਦਾ ਹੁਕਮ ਲਿਆ ਗਿਆ। ਹੁਕਮ ਦੇ ਰਾਹੀਂ ਇਹ ਸਮਝ ਆ ਗਿਆ ਕਿ ਟੇਕ ਸਿੰਘ ਨੇ ਜਾਣਾ ਤਾਂ ਹੈ, ਪਰ ਗੁਰਬਾਣੀ ਦੇ ਰਾਹੀਂ ਉਹਨਾਂ ਦੇ ਸਵਾਸ ਖੁੱਲ੍ਹੇ ਹੋਣਗੇ।
ਫਿਰ ਸਾਰੇ ਪਰਿਵਾਰਕ ਲੋਕ ਨੂੰ ਪੰਜ ਪੰਜ ਜਪੁਜੀ ਸਾਹਿਬ ਦੇ ਪਾਠ ਕਰਨ ਲਈ ਆਖਿਆ ਗਿਆ। ਜਦ ਪਾਠ ਸਮਾਪਤ ਹੋਏ, ਟੇਕ ਸਿੰਘ ਦੇ ਸਵਾਸ ਵੀ ਸੁੱਖ ਨਾਲ ਨਿਕਲ ਗਏ। ਨਾ ਕੋਈ ਚੀਕ, ਨਾ ਕੋਈ ਦਰਦ। ਜਮਦੂਤ ਜੋ ਪਹਿਲਾਂ ਡਰਾਉਂਦੇ ਸਨ, ਹੁਣ ਗਾਇਬ ਹੋ ਚੁੱਕੇ ਸਨ। ਸਿੱਖਿਆ: ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਿਨ੍ਹਾਂ ਨੇ ਜੀਵਨ ਵਿੱਚ ਨਾਮ ਅਤੇ ਗੁਰਬਾਣੀ ਨਾਲ ਪ੍ਰੀਤ ਜੋੜ ਲਈ, ਉਹਨਾਂ ਨੂੰ ਮੌਤ ਦੀ ਘੜੀ ਵੀ ਸੁਖਦਾਈ ਹੋ ਜਾਂਦੀ ਹੈ। ਪਰ ਜਿਨ੍ਹਾਂ ਨੇ ਪਾਪਾਂ ਵਿੱਚ ਜੀਵਨ ਬਿਤਾਇਆ, ਉਹਨਾਂ ਲਈ ਜਮਦੂਤ ਦੀ ਦਹਿਸ਼ਤ ਹਕੀਕਤ ਬਣ ਜਾਂਦੀ ਹੈ। ਜਿਸ ਨੇ ਪਰਮਾਤਮਾ ਦੇ ਨਾਮ ਨਾਲ ਦੁੱਧ ਲੈ ਦੋ ਗੁਰਬਾਣੀ ਨਾਲ ਪਿਆਰ ਕੀਤਾ, ਜਮਦੂਤ ਉਸ ਨੂੰ ਛੂਹ ਨਹੀਂ ਸਕਦੇ। ਗੁਰਬਾਣੀ ਸਦਾ ਰਾਖੀ ਕਰਦੀ ਹੈ। ਜ਼ਿੰਦਗੀ ਦਾ ਅਸਲੀ ਸਾਥੀ ਨਾਮ ਹੈ। ਭੁੱਲ ਚੁੱਕ ਦੀ ਖਿਮਾ ਕਰਨੀ। ਜੇ।